ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ, ਜਾਣੀ ਕਿ ਪਰਮਿੰਦਰਜੀਤ ਸਿੰਘ ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੁਸੀਂ ਵੇਖ ਰਹੇ ਹੋ Bakhtaur Dhillon Facebook page. Page ਨੂੰ ਫਾਲੋ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਅਗਰ ਕੋਈ ਸੁਝਾਅ ਹੁੰਦਾ ਹੈ ਸਾਡੇ ਪੇਜ ਦੇ ਲਈ ਜਾਂ ਸਾਡੇ ਵਾਸਤੇ ਜਾਂ ਕੋਈ ਗੱਲ ਤੁਸੀਂ ਕਹਿਣੀ ਚਾਹੁੰਦੇ ਹੋ, ਤਾਂ ਪਲੀਜ਼ ਸਾਡੇ ਇਨਬਾਕਸ ਦੇ ਵਿੱਚ ਜਾ ਕੇ ਤੁਸੀਂ ਦੱਸਿਆ ਕਰੋ। ਆਪਾਂ ਹਰ ਰੋਜ਼ ਦੀ ਤਰ੍ਹਾਂ ਕੋਈ ਨਾ ਕੋਈ ਵਿਚਾਰ ਚਰਚਾ ਕਰਦੇ ਰਹਿੰਦੇ ਆ, ਤੇ ਵਿਚਾਰ ਚਰਚਾ ਤੁਹਾਨੂੰ ਕਿਸ ਤਰ੍ਹਾਂ ਲੱਗਦੀ ਹੈ ਸਾਡੀ, ਸਾਡੀਆਂ ਗੱਲਾਂ ਦੇ ਵਿੱਚ ਕੋਈ ਤੁਹਾਨੂੰ ਚੰਗਿਆਈ ਲੱਗਦੀ ਹੈ, ਤਾਂ ਪਲੀਜ਼ ਤੁਸੀਂ ਜ਼ਰੂਰ ਦੱਸਿਆ ਕਰੋ। ਤੇ ਢਿੱਲੋਂ ਸਾਹਿਬ ਮੇਰੇ ਨਾਲ ਹੈਗੇ ਗੂਗਲ ਬਾਬਾ, ਆਪਾਂ ਇਹਨਾਂ ਨਾਲ ਰੋਜ਼ ਦੀ ਤਰ੍ਹਾਂ ਅੱਜ ਫੇਰ ਕੋਈ ਸਵਾਲ ਜਵਾਬ ਕਰਦੇ ਹਾਂ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪਰਮਿੰਦਰ। ਇਹ ਤੋਂ ਪਹਿਲਾਂ ਤੁਸੀਂ ਬੋਲੋ, ਮੈਂ ਥੋੜ੍ਹੀ ਜਿਹੀ ਕਲੀਅਰ ਕਰ ਦਿਆਂ ਵੀ ਫੇਸਬੁੱਕ ਇਕੱਲਾ ਹੀ ਨਹੀਂ, ਨਾਲ YouTube ਵੀ ਹੈ।
ਨਾਲ ਇੰਸਟਾਗ੍ਰਾਮ ਵੀ ਹੈ ਜੀ।
ਹਾਂ, ਨਾਲ ਇੰਸਟਾਗ੍ਰਾਮ, YouTube, ਮਤਲਬ ਸਾਰੇ
ਉਹ ਫਿਰ ਮੈਨੂੰ ਆਇਆ ਸਰ ਵੀ ਢਿੱਲੋਂ ਸਾਹਿਬ, ਇਹ ਆਪਾਂ ਚਲੋ ਆਪਣੀਆਂ ਗੱਲਾਂ ਚੱਲ ਪਈਆਂ, ਹੁਣ ਆਪਾਂ ਥੋੜ੍ਹਾ ਇਹਦੇ ਤੇ ਹੀ ਕਰ ਲੈਂਦੇ ਹਾਂ ਵੀ ਜਦੋਂ Bakhtaur Dhillon ਖੋਲੂਗਾ, ਉਹਦੇ 'ਚ ਫੇਸਬੁੱਕ ਵੀ ਆ ਜਾਣਾ ਜੀ, YouTube ਵੀ ਆ ਜਾਣੀ ਹੈ, ਇੰਸਟਾਗ੍ਰਾਮ ਵੀ ਆ ਜਾਣਾ ਹੈ ਤੇ ਪੇਜ ਵੀ ਫਾਲੋ ਕਰਦੇ ਆ ਜੀ। ਤੇ ਉਹ ਆਪਾਂ ਅੱਜ ਸਾਰਿਆਂ ਨੂੰ ਬੇਨਤੀ, ਰਿਕੁਐਸਟ ਵੀ ਕਰ ਦਿੰਦੇ ਆ ਵੀ ਜਿੰਨੇ ਸਾਡੇ ਵਿਦੇਸ਼ਾਂ ਦੇ ਵਿੱਚ ਪੰਜਾਬੀ ਭੈਣ ਭਰਾ ਬੈਠੇ ਆ ਜਾਂ ਕੋਈ ਵੀ ਸਾਨੂੰ ਚਾਹਣ ਵਾਲਾ ਹੈ, ਤਾਂ ਪੇਜ ਸਾਡਾ ਫਾਲੋ ਜ਼ਰੂਰ ਕਰਿਆ ਕਰੋ, ਇੰਸਟਾਗ੍ਰਾਮ ਵੀ ਦੇਖ ਲਿਆ ਕਰੋ, ਫਿਰ YouTube ਵੀ ਵੇਖ ਲਿਆ ਕਰੋ, ਜਿਹੜਾ ਜਿਹੜਾ ਕੁਛ ਹੁੰਦਾ ਤੁਹਾਡੇ ਤੋਂ ਦੇਖ ਲਿਆ ਕਰੋ ਢਿੱਲੋਂ ਸਾਹਿਬ ਦਾ ਬਾਈ, ਤੇ ਸੁਣ ਵੀ ਲਿਆ ਕਰੋ। ਇਹ ਜਿਹੜੀਆਂ ਵਿਚਾਰ ਸਾਡੀਆਂ ਚੰਗੀਆਂ ਲੱਗਦੀਆਂ ਤੁਹਾਨੂੰ, ਤਾਂ ਸਾਨੂੰ ਐਪਰੀਸ਼ੀਏਟ, ਸਾਨੂੰ ਖੁਸ਼ੀ ਮਿਲਦੀ ਹੈ ਵੀ ਅਸੀਂ ਕਿਸੇ ਬੰਦੇ ਨੂੰ ਚੰਗੀ ਕੁਛ ਮਤਲਬ ਪਰੋਸ ਸਕਦੇ ਹਾਂ, ਅਸੀਂ ਚੰਗਾ ਪਰੋਸਣ ਦੀ ਕੋਸ਼ਿਸ਼ ਵੀ ਕਰਦੇ ਹਾਂ ਜੀ। ਢਿੱਲੋਂ ਸਾਹਿਬ।
ਮੈਂ ਹੁਣ ਇੱਕ ਹੋਰ ਕਲੀਅਰ ਕਰ ਦਿਆਂ ਕਿ ਜਦੋਂ ਆਪਾਂ 2-3 ਦਿਨ ਪਹਿਲਾਂ ਦਵਿੰਦਰਪਾਲ ਭੁੱਲਰ ਵਾਲੇ ਐਪੀਸੋਡ ਤੇ ਗੱਲਬਾਤ ਕੀਤੀ ਸੀ ਤਾਂ ਮੈਂ ਇਸ ਵੇਲੇ ਜਦੋਂ ਜਾ ਰਿਹਾ ਸੀ ਸ਼ਾਮ ਨੂੰ ਘਰ ਨੂੰ, ਤਾਂ ਮੈਨੂੰ ਕੋਟਕਪੂਰਾ ਦੇ ਕੋਲ ਇੱਕ ਪਿੰਡ ਆ ਸੰਧਵਾਂ ਉੱਥੋਂ ਦੇ ਇੱਕ ਸਾਡੇ ਮਿੱਤਰ ਹੈ, ਬਜ਼ੁਰਗ ਹੈ ਵੈਸੇ ਤਾਂ, ਸ਼ਰਮਾ ਜੀ।
ਜੀ, ਜੀ, ਜੀ।
ਮੈਨੂੰ ਸ਼ਰਮਾ ਜੀ ਦਾ ਫੋਨ ਆਉਂਦਾ ਹੈ ਤੇ ਉਹ ਉਹਨਾਂ ਨੇ ਜਿਹੜਾ ਹੈ ਕੰਪਲੀਮੈਂਟ ਕੀਤਾ, ਕਹਿੰਦੇ ਯਾਰ ਤੁਹਾਡਾ ਪ੍ਰੋਗਰਾਮ ਬਹੁਤ ਵਧੀਆ।
ਜੀ।
ਮੈਂ ਕਿਹਾ ਜੀ ਕਿਵੇਂ? ਉਹ ਕਹਿੰਦੇ ਦਵਿੰਦਰਪਾਲ ਸਿੰਘ ਭੁੱਲਰ ਦੇ ਬਾਪ ਨੂੰ ਜਦੋਂ ਚੁੱਕਿਆ ਨਾ, ਉਹ ਮੇਰੇ ਨਾਲ ਹੀ ਨੌਕਰੀ ਕਰਦਾ ਸੀ।
ਜੀ, ਅੱਛਾ ਜੀ।
ਅਸੀਂ ਇਕੱਠੇ ਸੀ। ਕਹਿੰਦਾ ਮੈਂ ਥੋੜ੍ਹਾ ਜਿਹਾ ਪਾਸੇ ਹੋਇਆ ਤੇ ਜਦੋਂ ਮੈਂ ਆਇਆ ਦਫ਼ਤਰ 'ਚ ਤੇ ਉੱਥੇ ਜਿਹੜੇ ਸਾਡੇ ਛੋਟੇ ਮੁਲਾਜ਼ਮ ਸੀ, ਉਹ ਕਹਿੰਦੇ ਜੀ ਉਹਨਾਂ ਨੂੰ ਤਾਂ ਭੁੱਲਰ ਸਾਹਿਬ ਨੂੰ ਤਾਂ ਚੱਕ ਕੇ ਲੈ ਗਏ। ਕਹਿੰਦਾ ਮੈਂ ਕਿਹਾ ਕੌਣ ਚੱਕ ਕੇ ਲੈ ਗਏ? ਕਹਿੰਦੇ ਜੀ ਪੁਲਿਸ ਵਾਲੇ ਚੱਕ ਕੇ ਲੈ ਗਏ ਤੇ ਤੁਹਾਨੂੰ ਵੀ ਨਾ ਲੈ ਜਾਣ।
ਅੱਛਾ ਜੀ।
ਉਹਨਾਂ ਨੂੰ ਇਹ ਸ਼ੱਕ ਪੈ ਗਿਆ ਵੀ ਕੋਈ ਨਾ ਵਿੱਚ ਘਪਲੇਬਾਜ਼ੀ ਹੈ।
ਘਪਲੇਬਾਜ਼ੀ।
ਘਪਲੇਬਾਜ਼ੀ ਦੇ ਸੰਬੰਧ ਵਿੱਚ ਵੀ ਇੱਕ ਅਫਸਰ ਤਾਂ ਚੁੱਕਿਆ ਗਿਆ, ਕਿਤੇ ਦੂਜਾ ਨਾ ਚੁੱਕਿਆ ਗਿਆ। ਉਹਨਾਂ ਨੇ ਮੈਨੂੰ ਜਦੋਂ ਇਹ ਗੱਲ ਦੱਸੀ, ਮੈਂ ਕਿਹਾ ਜੀ ਅੱਛਾ। ਕਹਿੰਦੇ ਬਿਲਕੁਲ ਠੀਕ ਹੈ, ਮੈਂ ਚਸ਼ਮਦੀਦ ਗਵਾਹ, ਮੇਰੇ ਸਾਹਮਣੇ ਸਾਰਾ ਕੁਝ ਹੋਇਆ ਸੀ। ਫਿਰ ਉਹਨਾਂ ਨੇ ਕਿਹਾ, ਕਹਿੰਦੇ ਉਹ ਤਾਂ ਫਿਰ ਨਤੀਜਾ ਇਹ ਹੋਇਆ ਕਿ ਮੈਂ ਵੀ ਚਲਾ ਗਿਆ ਉੱਥੋਂ ਮਤਲਬ ਜਾ ਕੇ ਆਸੇ ਪਾਸਾ ਕੀਤਾ ਆਪਦਾ, ਕਿਤੇ ਮੈਨੂੰ ਨਾ ਫੜ ਕੇ ਲੈ ਜਾਣ।
ਜੀ, ਪਾਸੇ ਪਾਸੇ ਹੋ ਗਿਆ।
ਇਸੇ ਤਰੀਕੇ ਸਾਡੇ ਨਾਲ ਇੱਕ ਪਟਿਆਲੇ ਤੋਂ ਬੜਾ ਸਾਡਾ ਹੋਣਹਾਰ ਪੱਤਰਕਾਰ ਹੈ, ਇੱਕ ਅੰਗਰੇਜ਼ੀ ਅਖਬਾਰ ਦਾ, ਮੈਂ ਨਾਂ ਨਹੀਂ ਲੈਣਾ ਚਾਹੂੰਗਾ, ਉਹਦਾ ਕੱਲ੍ਹ ਫੋਨ ਆਇਆ ਸੀ ਮੈਨੂੰ ਤੇ ਉਹਨੇ ਮੈਨੂੰ ਕਈ ਸੁਝਾਅ ਵੀ ਦਿੱਤੇ ਤੇ ਉਹਨੇ ਕਿਹਾ ਵੀ ਸਾਡੇ ਵਾਸਤੇ ਬੜੀ ਵਧੀਆ ਗੱਲ ਹੈ ਕਿ ਜਿਹੜੀ ਅਸਲ ਪੱਤਰਕਾਰਤਾ, ਜਿਹੜੀ ਹਿਸਟਰੀ ਦੇ ਨਾਲ ਜੁੜੀ ਹੋਈ ਪੱਤਰਕਾਰਤਾ ਤੁਸੀਂ ਉਹ ਕਰਦੇ।
ਬਿਲਕੁਲ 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 ਜੀ।
ਅੱਜ ਆਪਣੇ ਬਹੁਤ ਵੱਡੇ ਸਮਾਜ ਸੇਵੀ ਹੈ ਬਠਿੰਡੇ ਦੇ ਵਿਜੇ ਭੱਟ।
ਵਿਜੇ ਭੱਟ, ਠੀਕ ਹੈ ਜੀ।
ਜਿਹੜੇ ਕਿ ਮਤਲਬ ਬਹੁਤ ਵੱਡਾ ਖੂਨਦਾਨ ਦਾ ਕੰਮ ਕਰਦੇ ਹੈ।
ਦਾਨੀ ਹੈ ਬਹੁਤ ਵੱਡੇ।
ਬਹੁਤ ਵੱਡੇ ਦਾਨੀ ਹੈ, ਉਹ ਆਰਗੇਨਾਈਜ਼ ਕਰਦੇ ਆ। ਤੁਹਾਨੂੰ ਕਿਤੋਂ ਕਿਸੇ ਕਿਸਮ ਦਾ ਕੋਈ ਖੂਨ ਕਿਸੇ ਨੂੰ ਨਾ ਮਿਲੇ ਤਾਂ ਵਿਜੇ ਭੱਟ ਤੁਹਾਨੂੰ ਇੱਥੋਂ ਮਰਜ਼ੀ ਉਹ ਹਾਜ਼ਰ ਹੈ, ਤੁਹਾਨੂੰ ਪ੍ਰੋਕਿਉਰ ਕਰਕੇ ਦਊਗਾ, ਆਪਣੇ ਆਪ ਬੰਦੇ ਭੇਜਦਾ ਹੈ, ਏਮਜ਼ ਭੇਜਣੇ ਆ, ਸਿਵਲ ਹਸਪਤਾਲ ਭੇਜਣੇ ਆ, ਜੇ ਚੰਡੀਗੜ੍ਹ ਵਗੈਰਾ ਵੀ ਲੈ ਕੇ ਜਾਣੇ ਤੇ ਉਹ
ਯਾਦ ਕਰੋ ਤੇ ਹਾਜ਼ਰ ਹੈ ਜੀ। ਲੁਧਿਆਣਾ, ਚੰਡੀਗੜ੍ਹ, ਦਿੱਲੀ, ਜਿੱਥੇ ਵੀ ਉਹਨੂੰ ਕੋਈ ਮਤਲਬ।
ਉਹਨਾਂ ਨੇ ਵੀ ਅੱਜ ਮੇਰੇ ਨਾਲ ਗੱਲ ਕੀਤੀ, ਲੰਬੀ ਗੱਲਬਾਤ ਕੀਤੀ ਉਹਨਾਂ ਨੇ, ਤੇ ਉਹਨਾਂ ਨੇ ਵੀ ਇਹ ਗੱਲ ਕਹੀ ਕਿ ਤੁਹਾਡਾ ਇਹ ਪ੍ਰੋਗਰਾਮ ਬਹੁਤ ਵਧੀਆ ਹੈ। ਇਸ ਗੱਲ 'ਚ ਨਹੀਂ ਕਹਿੰਦੇ ਵੀ ਲੰਬਾ ਪਿਆ ਵੀ ਕੀ ਹੈ ਕੀ ਹੈ, ਜਿੰਨੀ ਗੱਲ ਹੁੰਦੀ ਹੈ ਕਹਿੰਦੇ ਤੁਹਾਡੀ ਹੁੰਦੀ ਹੈ। ਇਸ ਕਰਕੇ ਅਸੀਂ ਸਾਰੇ ਸੱਜਣਾਂ ਦਾ ਇਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਜਿਹੜਾ ਹੌਸਲਾ ਸਾਡਾ ਵਧਾਇਆ ਹੈ, ਕਿਉਂਕਿ ਸ਼ੁਰੂਆਤ ਕੀਤੀ ਹੈ ਨਵੀਂ, ਭਾਵੇਂ ਹੋਰ ਪਲੇਟਫਾਰਮਾਂ ਤੇ ਕੰਮ ਕਰਦੇ ਹਾਂ, ਪਰ ਆਪਣਾ ਆਪ ਦਾ ਪਲੇਟਫਾਰਮ ਇਹ ਹੈ। ਇਸ ਲਈ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਸਾਰੇ ਪਲੇਟਫਾਰਮ ਦੇਖੋ।
ਦੇਖੋ, ਬਿਲਕੁਲ। ਚਲੋ ਸਾਹਿਬ, ਅੱਜ ਆਪਾਂ ਵਿਚਾਰ ਚਰਚਾ ਕਰਦੇ ਹਾਂ, ਮਤਲਬ ਰੋਜ਼ ਟੌਪਿਕ ਆਪਣੇ ਅਲੱਗ-ਅਲੱਗ ਤਰ੍ਹਾਂ ਦੇ ਹੁੰਦੇ ਆ। ਮਤਲਬ ਅੱਜ ਮੇਰੇ ਟੌਪਿਕ ਇਹ ਹੈ ਵੀ ਪਿਛਲੇ ਦਿਨੀ CBI ਨੇ ਇੱਕ IPS ਅਫਸਰ ਫੜਿਆ ਸੀ, ਹਰਚਰਨ ਸਿੰਘ ਭੁੱਲਰ। ਉਹ ਤਿਉਹਾਰ ਵੀ ਸਾਰੇ ਲੰਘ ਗਏ ਢਿੱਲੋਂ ਸਾਹਿਬ। ਤਿਉਹਾਰ ਲੰਘਣ ਤੋਂ ਬਾਅਦ ਕੀ ਕੋਈ ਹਲਚਲ ਹੋਈ ਕਿ ਨਹੀਂ ਹੋਈ, ਉਹਦੇ ਬਾਰੇ ਵੀ ਅੱਜ ਸਾਨੂੰ ਵਿਚਾਰ ਚਰਚਾ ਆਪਾਂ ਢਿੱਲੋਂ ਸਾਹਿਬ ਉਹਦੇ ਦੱਸੋ ਜੀ ਭੁੱਲਰ ਸਾਹਿਬ ਬਾਰੇ ਵੀ ਕੀ ਕੁਝ ਹੋਇਆ ਕੁਝ ਕਿ ਨਹੀਂ, ਬਸ ਖੜ ਗਈ ਉੱਥੇ ਗੱਲ?
ਨਹੀਂ ਨਹੀਂ ਨਹੀਂ, ਖੜੀ ਨਹੀਂ। ਅਸਲ ਦੇ ਵਿੱਚ ਤਿਉਹਾਰ ਲੰਘਣ ਦੀ ਕਹਾਣੀ ਇਸ ਕਰਕੇ ਆਉਂਦੀ ਹੈ ਵਿੱਚ ਕਿਉਂਕਿ CBI ਨੇ HS Bhullar, Harcharan Singh Bhullar, ਜਿਹੜੇ ਰੋਪੜ ਰੇਂਜ ਦੇ DIG ਸੀ, ਉਹਨਾਂ ਨੂੰ 5 ਲੱਖ ਰੁਪਏ ਰਿਸ਼ਵਤ ਲੈਂਦਿਆਂ ਗ੍ਰਿਫਤਾਰ ਕੀਤਾ ਸੀ। ਜਦੋਂ ਉਹਨਾਂ ਦੇ ਘਰ ਰੇਡ ਕੀਤੀ ਤਾਂ ਉਸ ਰੇਡ ਤੋਂ ਬਹੁਤ ਸਾਰਾ ਸਮਾਨ ਮਿਲ ਗਿਆ ਸੀ। ਲਗਭਗ 7.5 ਕਰੋੜ ਰੁਪਈਆ, 2.5 ਕਿਲੋ ਗੋਲਡ ਤੇ ਬਾਕੀ ਹੋਰ।
ਅੱਛਾ ਜੀ। ਗੋਲਡ।
ਉਹ ਤੋਂ ਬਾਅਦ ਹੋਰ ਉਹਨਾਂ ਨੇ ਜਿਹੜਾ ਹੈ ਉਹਨਾਂ ਦਾ ਇੱਕ ਫਾਰਮ ਹੈ, ਮਹਿਲ ਫਾਰਮ, ਉਹਨਾਂ ਦੇ ਬਾਪ ਦੇ ਨਾਂ ਤੇ ਬਣਾਇਆ ਹੋਇਆ ਸਮਰਾਲੇ ਕੋਲੇ। ਉੱਥੇ ਰੇਡ ਕੀਤੀ ਸੀ ਤੇ ਉੱਥੋਂ ਵੀ ਉਹਨਾਂ ਨੂੰ ਕਾਫੀ ਸਾਰਾ ਸਮਾਨ ਜਿਹੜਾ ਮਿਲ ਗਿਆ। ਐਕਸਾਈਜ਼ ਦੀ ਇੱਕ FIR ਦਰਜ ਹੋ ਗਈ ਹੈ ਤੇ ਉਦੋਂ ਬਹੁਤ ਸਾਰੇ ਲੋਕਾਂ ਨੇ ਇਹਦੇ ਤੇ ਟੀਕਾ ਟਿੱਪਣੀ ਕੀਤੀ ਸੀ ਕਿ CBI ਨੇ ਰਿਮਾਂਡ ਕਿਉਂ ਨਹੀਂ ਲਿਆ। ਮੈਂ ਉਸ ਵੇਲੇ ਵੀ ਇਹ ਗੱਲ ਕਲੀਅਰ ਕੀਤੀ ਸੀ ਕਿ ਅਸਲ ਦੇ ਵਿੱਚ ਹੁਣ ਰਿਮਾਂਡ ਲੈਣ ਦੀ ਉਵੇਂ ਲੋੜ ਨਹੀਂ ਜਿਵੇਂ ਪਹਿਲਾਂ ਹੁੰਦੀ ਹੈ, ਕਿਉਂਕਿ ਆਮ ਤੌਰ ਤੇ ਜਿਹੜੀ ਸਾਡੀ ਜ਼ਿਲ੍ਹੇ ਦੀ ਪੁਲਿਸ ਹੁੰਦੀ ਹੈ, ਪੰਜਾਬ ਦੀ ਪੁਲਿਸ ਹੈ, ਜਿਹੜੇ ਕਿਸੇ ਬੰਦੇ ਨੂੰ ਗ੍ਰਿਫਤਾਰ ਕਰ ਲਓ, ਇਮੀਡੀਏਟ ਉਹਦਾ ਰਿਮਾਂਡ ਲਓ। CBI ਪਹਿਲਾਂ ਆਪਣੇ ਸਬੂਤ ਇਕੱਠੇ ਕਰਦੀ ਹੈ, ਕੇਸ ਰਜਿਸਟਰ ਕਰ ਲਿਆ ਉਹਨਾਂ ਨੇ, ਸਾਰਾ ਕੁਝ ਕਰ ਲਿਆ ਉਹਨਾਂ ਨੇ, ਸਬੂਤ ਇਕੱਠੇ ਕਰ ਲਏ। ਸਬੂਤ ਇਕੱਠੇ ਕਰਨ ਤੋਂ ਬਾਅਦ ਜਿਹੜਾ ਨਵਾਂ BNS ਕਾਨੂੰਨ ਬਣਿਆ ਹੈ, ਉਹਦੇ ਮੁਤਾਬਕ ਇਹਨਾਂ ਨੂੰ 40 ਦਿਨਾਂ ਦੀ ਮਿਆਦ ਹੈ। 40 ਦਿਨਾਂ ਦੇ ਵਿੱਚ ਵਿੱਚ ਇਹ ਜਦੋਂ ਮਰਜ਼ੀ ਹੈ ਉਹਨਾਂ ਨੂੰ ਜੇਲ੍ਹ ਚੋਂ ਲਿਆ ਸਕਦੇ ਆ, 15 ਦਿਨਾਂ ਦੀ।
ਠੀਕ ਹੈ ਜੀ।
ਜੇ ਮਤਲਬ ਤੁਸੀਂ ਹਿੱਸਿਆਂ ਦੇ ਵਿੱਚ ਵੀ ਕਰਨਾ ਹੋਵੇ ਵੀ 3 ਦਿਨਾਂ ਦਾ ਇੱਕ ਦਿਨ ਲੈ ਜਾਂਦਾ ਰਿਮਾਂਡ, ਪੁੱਛਗਿੱਛ ਕਰ ਲਈ, ਫੇਰ ਛੱਡਿਆ ਜਾਂਦਾ, 12 ਦਿਨ ਰਹਿ ਗਏ, 12 ਦਿਨਾਂ ਦੇ ਫੇਰ ਦੋ ਵਾਰੀ, ਤਿੰਨ ਵਾਰੀ, ਜਿੰਨੀ ਵਾਰੀ ਮਰਜ਼ੀ ਲੈ ਆਓ। ਇਹ ਉਹਨਾਂ ਦਾ ਇੱਕ ਪ੍ਰੋਸੈਸ ਹੈ।
ਕਿਉਂਕਿ ਆਪਾਂ ਇਸ ਗੱਲ ਨੂੰ ਜਾਣਦੇ ਸੀ ਕਿ ਤਿਉਹਾਰ ਆ ਗਿਆ, ਦੀਵਾਲੀ ਦਾ ਤਿਉਹਾਰ ਆ ਗਿਆ, ਧਨਤੇਰਸ ਆ ਗਈ ਸੀ, ਵਿਸ਼ਵਕਰਮਾ ਡੇ ਆ ਗਿਆ। ਜਿਹੜੇ CBI ਦੇ ਆਫੀਸਰ ਹੈ, ਉਹ ਚੰਡੀਗੜ੍ਹ ਇਕੱਲੇ ਦੇ ਨਹੀਂ ਹੈਗੇ ਜਾਂ ਪੰਜਾਬ ਦੇ ਨਹੀਂ, ਉਹ ਦਿੱਲੀ ਤੋਂ ਵੀ ਆਏ ਸੀ।
ਦਿੱਲੀ ਤੋਂ ਵੀ।
ਸੋ ਆਫੀਸਰ ਸਾਹਿਬਾਨ ਨੇ ਆਪਣੇ ਘਰੋਂ ਘਰੀ ਵੀ ਜਾਣਾ ਸੀ ਤੇ ਉਹ ਆ ਗਏ ਜੀ। ਤੇ ਅੱਜ ਬਕਾਇਦਾ ਉਹਨਾਂ ਨੇ ਜਿਹੜੀ ਹੈਗੀ ਆਪਣੀ ਸ਼ੁਰੂਆਤ ਕਰਤੀ ਹੈ।
ਅੱਛਾ, ਹੋ ਗਈ ਸ਼ੁਰੂ।
ਜੋ ਜਾਣਕਾਰੀ ਮੈਨੂੰ ਮਿਲੀ ਹੈ ਹੁਣ ਤੱਕ ਕਿ HDFC bank ਦੀ ਚੰਡੀਗੜ੍ਹ ਵਾਲੀ ਜਿਹੜੀ ਇੱਕ ਬ੍ਰਾਂਚ ਹੈ, ਸੈਕਟਰ 9 ਦੇ ਵਿੱਚ, ਉੱਥੇ ਦਾ ਜਿਹੜਾ ਲਾਕਰ ਹੈ, ਉਹ ਲਾਕਰ ਉਹਨਾਂ ਨੇ ਖੋਲ੍ਹਿਆ। ਹੁਣ ਤੱਕ ਜਿਹੜੀ ਇਨਫੋਰਮੇਸ਼ਨ ਆਈ ਹੈ, ਉਹਦੇ ਮੁਤਾਬਕ 50 ਗ੍ਰਾਮ ਸੋਨਾ ਉੱਥੋਂ ਬਰਾਮਦ ਹੋਇਆ ਤੇ ਜਾਇਦਾਦਾਂ ਦੇ ਕੁਝ ਡਾਕੂਮੈਂਟਸ ਵੀ ਬਰਾਮਦ ਹੋਏ ਹੈ। ਚਾਰ ਕੁ ਕਹਿੰਦੇ ਜੀ ਹੋਰ ਲਾਕਰ ਹੈ ਵੱਖ-ਵੱਖ ਥਾਵਾਂ ਤੇ, ਉਹਨਾਂ ਨੂੰ ਖੋਲ੍ਹਣਗੇ, ਉਹਨਾਂ ਦੇ ਵਿੱਚੋਂ ਕੀ ਕੁਝ ਨਿਕਲਦਾ ਹੈ। ਕਿਉਂਕਿ ਅਸਲ ਦੇ ਵਿੱਚ ਇਹ ਕੜੀ ਬੜੀ ਲੰਬੀ ਹੈ। ਇਹਦੇ 'ਚ ਇਕੱਲਾ ਇਹ ਨਹੀਂ ਕਿ ਉਹਨਾਂ ਕੋਲੋਂ ਕੀ ਬਰਾਮਦ ਹੋਇਆ, ਇਹ ਹੈ ਕਿ ਭਵਿੱਖ ਦੇ ਵਿੱਚ ਉਹਨਾਂ ਤੋਂ ਕੀ ਕੀ ਕੁਝ ਬਰਾਮਦ ਹੋਣਾ।
ਬਿਲਕੁਲ ਬਿਲਕੁਲ।
ਕੇਸ ਭਾਵੇਂ ਇੱਕ ਆਕਾਸ਼ ਬੱਤੇ ਤੋਂ ਸ਼ੁਰੂ ਹੋਇਆ ਸੀ, ਲੇਕਿਨ ਹੁਣ ਇਹਦੇ ਵਿੱਚ ਇੱਕ ਦਾਇਰਾ ਬੜਾ ਵੱਡਾ ਹੁੰਦਾ ਜਾਂਦਾ ਹੈ। ਆਕਾਸ਼ ਬੱਤੇ ਨੇ ਇੱਕ ਇੰਟਰਵਿਊ ਦੇ ਵਿੱਚ ਇਹ ਗੱਲ ਦੱਸਿਆ ਕਿ ਅਮਰੀਕਾ ਦੇ ਵਿੱਚ ਕੋਈ ਸੱਜਣ ਰਹਿੰਦਾ ਸੀ, ਉਹਨਾਂ ਦੀ ਪ੍ਰਾਪਰਟੀ ਦਾ ਝਗੜਾ ਚੱਲਦਾ ਸੀ। ਜਦੋਂ ਪਤਾ ਲੱਗਿਆ ਕਿ ਇਹ ਬੰਦਿਆਂ ਦੀ ਇਹਨਾਂ ਦੀ ਆਪਸ ਵਿੱਚ ਲੈਣ ਦੇਣ ਹੈਗੀ ਹੈ, ਉਹ ਆਪਣੇ ਜਿਹੜੇ ਦਲਾਲ ਸਾਹਿਬ ਤੇ ਕ੍ਰਿਸ਼ਨੂ, ਹਾਂ ਕ੍ਰਿਸ਼ਨੂ।
ਕ੍ਰਿਸ਼ਨੂ ਜੀ।
ਤਾਂ ਕਹਿੰਦੇ ਫਿਰ ਉਹਦਾ ਦੁਬਾਰਾ ਮਤਲਬ ਜਿਹੜੀ ਇਹਦੀ ਕਾਲ ਆਉਂਦੀ ਹੈ ਕਿ ਮੇਰੀ ਗੱਲ ਵੀ ਕਰ ਲਓ।
ਅੱਛਾ ਜੀ।
ਸਾਡੀ ਜ਼ਮੀਨ ਜਿਹੜੀ ਹੈਗੀ ਹੈ, ਉਹਦਾ ਜ਼ਮੀਨ ਦਾ ਝਗੜਾ ਨਿਪਟਾਓ। ਤੇ ਉਹ ਕਹਿੰਦੇ ਫਿਰ ਗੱਲ ਹੋਈ, ਉਹ ਕਹਿੰਦੇ ਫਿਰ ਆਪਾਂ ਲੈ ਲੈਂਦੇ ਜ਼ਮੀਨ।
ਅੱਛਾ ਜੀ।
ਉਹ ਜ਼ਮੀਨ ਮਤਲਬ ਜਿਹਨੂੰ ਆਪਾਂ ਕਹਿ ਦਈਏ ਕੌਡੀਆਂ ਦੇ ਭਾਅ ਖਰੀਦ ਲਈ ਜ਼ਮੀਨ, ਤੇ ਜਿਹਦੇ ਕੋਲੇ ਪੁਲਿਸ ਹੈ ਤੇ ਫਿਰ ਪੁਲਿਸ ਜਾਂਦੀ ਹੈ, ਉਹ ਕਹਿੰਦੀ ਸਾਹਿਬ ਦੀ ਜ਼ਮੀਨ ਹੈ ਤਾਂ।
ਅੱਛਾ ਜੀ।
ਇਮੀਡੀਏਟ ਤੁਹਾਨੂੰ ਪਤਾ ਕਬਜ਼ਾ ਕਿਵੇਂ ਹੋ ਜਾਂਦਾ ਹੈ।
ਬਿਲਕੁਲ ਜੀ।
ਬੰਦੇ ਛੱਡ ਕੇ ਭੱਜ ਜਾਂਦੇ ਆ। ਇਹਦੇ 'ਚ ਨਾਲ ਇਕੱਲਾ ਇਹੀ ਨਹੀਂ, ਪੁਲਿਸ ਨੂੰ ਇਸਤੇਮਾਲ ਕਰਨ ਤੋਂ ਇਲਾਵਾ ਫਿਰ ਉਹ ਨਾਲ ਬਦਮਾਸ਼ਾਂ ਨੂੰ ਵੀ ਇਸਤੇਮਾਲ ਕਰ ਲੈਂਦੇ।
ਬਿਲਕੁਲ ਜੀ, ਬਿਲਕੁਲ।
ਲਠਮਾਰ ਕਹਿੰਦੇ ਹੁੰਦੇ ਆਪਾਂ ਜਿਨ੍ਹਾਂ ਨੂੰ ਕਰ ਲੈਂਦੇ ਆ, ਉਹਨਾਂ ਨੂੰ ਇਸ ਤਰ੍ਹਾਂ ਕਰ ਲੈਂਦੇ ਆ। ਸੋ ਇਸ ਕਿਸਮ ਦੀਆਂ ਕਿੰਨੀਆਂ ਕੁ ਪ੍ਰਾਪਰਟੀਆਂ ਹੁਣ ਜੋ ਪੁਣ ਛਣ ਕੇ ਇਨਫੋਰਮੇਸ਼ਨ ਆ ਰਹੀ ਹੈ, ਕਹਿੰਦੇ 70 71 ਪ੍ਰਾਪਰਟੀਆਂ ਹੈ।
ਅੱਛਾ ਜੀ।
ਜਿਹੜੀਆਂ ਹੁਣ 70 71 ਪ੍ਰਾਪਰਟੀਆਂ ਹੈਗੀਆਂ ਪ੍ਰਵਿੰਦਰ, ਅੰਦਾਜ਼ਾ ਲਾਓ ਤੁਸੀਂ ਵੀ ਕੋਈ ਅੱਧੇ ਕਿੱਲੇ ਨੂੰ ਤਾਂ ਹੱਥ ਪਾਉਂਦਾ ਹੀ ਨਹੀਂ।
ਪਾਉਂਦਾ ਨਹੀਂ, ਬਿਲਕੁਲ ਜੀ, ਬਿਲਕੁਲ।
DIG ਦਾ ਘੱਟੋ ਘੱਟ ਉਸ ਪ੍ਰਾਪਰਟੀ ਨੂੰ ਹੱਥ ਪਊ ਜਿਹੜੀ 5-4 ਕਰੋੜ ਰੁਪਏ ਜੇ 2 ਕਰੋੜ ਚੋਂ ਖਰੀਦ ਲਈ ਤੇ ਇਹਦਾ ਮਤਲਬ 2 ਕਰੋੜ ਰੁਪਏ ਤਾਂ ਮੁਨਾਫਾ ਹੁੰਦਾ ਹੀ ਹੈ।
ਕਰੋੜ ਰੁਪਏ ਦੀ ਹੋਈ ਜੀ। ਮੁਨਾਫਾ ਹੀ ਹੈ, ਬਿਲਕੁਲ ਜੀ।
ਠੀਕ ਹੈ, 5 ਕਰੋੜ ਵਾਲੀ ਜੇ 2 ਕਰੋੜ ਚ ਖਰੀਦ ਲਈ ਤੇ 70 ਜੇ ਇੱਕ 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 ਪ੍ਰਾਪਰਟੀ 2 ਏਕੜ ਦੀ ਅਗੀ ਤਾਂ ਦੇਖੋ ਕਿੰਨਾ ਪੈਸਾ ਕਿੰਨਾ ਪੈਸਾ ਬਣ ਗਿਆ।
ਕਿੰਨਾ ਪੈਸਾ।
ਤੁਸੀਂ 70 ਨੂੰ 2 ਨਾਲ ਕਰਾ ਲਓ,
ਕਰੋੜਾਂ 'ਚ ਗਿਆ ਜੀ।
ਮੈਨੂੰ ਤਾਂ ਹੁਣ ਬਿੰਦਗਾ ਵੀ ਕਿੰਨੇ ਕੁ ਕਰੋੜ ਰੁਪਇਆ ਬਣ ਗਿਆ, ਇੰਨਾ ਸਿਲਸਿਲਾ ਬਣ ਗਿਆ।
ਉਹੀ ਹੈ, ਕਰੋੜਾਂ 'ਚ ਗਿਆ ਜੀ।
ਇਹ ਉਧਰ ਨੂੰ ਵੀ ਗੱਲ ਜਾਣੀ ਹੈ। ਔਰ ਇਹਦੇ ਤੇ ਜਿਹੜੀ ਹੈਗੀ ਹੈ, ਅਗਲੇ ਦਿਨਾਂ ਦੇ ਵਿੱਚ ਮੁਸ਼ਕਲਾਂ ਹੋਰ ਵਧਣਗੀਆਂ। ਜੋ ਖਬਰਾਂ ਪੁਣ ਛਣ ਕੇ ਆ ਰਹੀਆਂ, ਉਹਦੇ ਮੁਤਾਬਕ ਤਾਂ ਬੜੇ ਭਿਆਨਕ ਦਿਨ ਆ ਰਹੇ ਹੈ। ਔਰ ਤੁਸੀਂ ਦੇਖੋ ਬੰਦੇ ਦੀ ਹਾਲਤ ਕੀ ਹੈ ਕਿ ਜੇ ਉਮਰ ਦੇ ਲਿਹਾਜ਼ ਨਾਲ ਆਪਾਂ ਦੇਖੀਏ 27 ਚ ਰਿਟਾਇਰ ਹੋਣੇ।
ਅੱਛਾ ਜੀ।
ਇਹਦਾ ਮਤਲਬ ਹੈ ਕਿ ਜਿਹੜਾ 60 ਸਾਲ ਦੀ ਉਮਰ ਚ ਬੰਦਾ 27 ਚ ਰਿਟਾਇਰ ਹੁੰਦਾ ਹੈ। ਅੱਜ ਆਪਾਂ ਕਹਿ ਸਕਦੇ ਹਾਂ ਕਿ 58 ਕੁ ਸਾਲ ਉਮਰ ਉਹਨਾਂ ਦੀ ਹੈਗੀ।
ਬਿਲਕੁਲ ਬਿਲਕੁਲ ਜੀ।
58 ਸਾਲ ਦੀ ਉਮਰ ਦੇ ਵਿੱਚ ਬੰਦਾ ਜੇਲ੍ਹ 'ਚ ਬੰਦ ਹੋਵੇ ਔਰ ਜੇਲ੍ਹ ਦੇ ਵਿੱਚ ਉੱਥੇ ਅੱਡੀਆਂ ਰਗੜੇ, ਕਿਉਂਕਿ ਜਿਨ੍ਹਾਂ ਲੋਕਾਂ ਨੇ ਜੇਲ੍ਹਾਂ ਕੱਟੀਆਂ, ਜਿਹੜੇ ਜੇਲ੍ਹਾਂ 'ਚ ਗਏ, ਉਹਨਾਂ ਨੂੰ ਪਤਾ ਹੈ ਉੱਥੇ ਜੇਲ੍ਹ ਦੀ ਇਹ ਨਹੀਂ ਇਕੱਲੀ ਗੱਲ ਹੁੰਦੀ ਕਿ ਤੁਸੀਂ ਜੇਲ੍ਹ ਦੇ ਵਿੱਚ ਬੰਦ ਹੋ। ਉੱਥੇ ਪਰਵਿੰਦਰ ਸਥਿਤੀ ਇਹ ਹੈ ਕਿ ਕੈਦੀ ਕੈਦੀਆਂ ਤੇ ਰੂਲ ਕਰਦੇ।
ਅੱਛਾ ਜੀ।
ਜਿਹੜੇ ਕੈਦੀ ਨੰਬਰਦਾਰਾਂ ਦੇ ਰੂਪ ਦੇ ਵਿੱਚ ਕੈਦੀ ਬਣਾਏ ਹੁੰਦੇ ਨਾ, ਇੱਕ ਨੰਬਰਦਾਰ ਹੁੰਦਾ ਹੈ ਜਿਹਦੇ ਕਾਲੀ ਪੱਗ ਬੰਨੀ ਹੁੰਦੀ ਹੈ ਜੇਲ੍ਹ ਦੇ ਵਿੱਚ, ਉਹ ਨੰਬਰਦਾਰ ਹੁੰਦਾ ਹੈ।
ਜੀ। ਜੀ।
ਜਿਹਦੇ ਚਿੱਟੀ ਪੱਗ ਬੰਨੀ ਹੁੰਦੀ ਹੈ, ਉਹ ਮੁਨਸ਼ੀ ਹੁੰਦਾ ਹੈ, ਜਿਹੜੇ ਕੰਮ ਕਰਦੇ ਆ ਜਿਨ੍ਹਾਂ ਦੇ ਮਤਲਬ ਉਹਨਾਂ ਦਾ ਪੂਰਾ ਵਰਦੀ ਬਣਾਈ ਵੀ ਹੈ।
ਅੱਛਾ ਜੀ। ਪ੍ਰੋਸੈਸ ਹੈ ਪੂਰਾ ਜੀ। ਜੀ।
ਜਿਹਦੇ ਫਿਰ ਇੱਕ ਪੀਲੀ ਪੱਗ ਬੰਨੀ ਹੁੰਦੀ ਹੈ ਸਿਰੇ ਵਾਲਾ, ਉਹ ਫਿਰ ਸਾਰੀ ਜੇਲ੍ਹ ਦਾ ਨੰਬਰਦਾਰ ਹੁੰਦਾ ਹੈ।
ਜੀ। ਅੱਛਾ ਜੀ।
ਉੱਥੇ ਜਿਹੜੇ ਜੇ ਆਪਾਂ ਦੇਖੀਏ ਵੀ ਕੱਲਾ ਸੁਪਰਡੈਂਟ ਜਾ ਕੇ ਕੁੱਟਦੇ ਆ ਜਾਂ ਵਗੈਰਾ, ਸੁਪਰਡੈਂਟ ਵਗੈਰਾ ਤਾਂ ਮਗਰੋਂ ਜਾਂਦੇ ਆ।
ਜੀ।
ਸਭ ਤੋਂ ਪਹਿਲਾਂ ਨੰਬਰਦਾਰਾਂ ਦਾ ਕੰਮ ਹੁੰਦਾ, ਨੰਬਰਦਾਰਾਂ ਨੇ ਕੰਟਰੋਲ ਕਰਨਾ ਹੁੰਦਾ ਹੈ।
ਜੀ।
ਤੇ ਉਹ ਫਿਰ ਨੰਬਰਦਾਰ ਉਹਨਾਂ ਤੋਂ ਕੰਮ ਕਰਾਉਂਦੇ ਆ। ਕਈ ਕਈ ਮਤਲਬ ਬੰਦੇ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨੂੰ ਲੰਗਰ 'ਚ ਪਾ ਦਿੱਤਾ ਜਾਂਦਾ ਹੈ।
ਜੀ।
ਉਹ ਫਿਰ ਲੰਗਰ ਦੇ ਵਿੱਚ ਵੀ ਉੱਥੇ ਉਹ ਤੰਗ ਪਰੇਸ਼ਾਨ ਹੁੰਦੇ, ਅੱਗ ਮੱਚਦੀ ਹੁੰਦੀ, ਹੁਣ ਤੱਕ ਗੈਸਾਂ ਆ ਗਈਆਂ, ਪੁਰਾਣੇ ਜ਼ਮਾਨੇ 'ਚ ਅੱਗਾਂ ਮੱਚਦੀਆਂ ਹੁੰਦੀਆਂ ਸੀ।
ਉਹ ਕੰਮ ਜਾਂਦੀਆਂ ਸੀ।
ਜਿਹੜੇ ਕੋਈ ਆ ਚੋਰ ਚੱਕੇ ਚਲੇ ਜਾਂਦੇ, ਮਾੜੇ ਕੰਮਾਂ ਵਾਲੇ ਚਲੇ ਜਾਂਦੇ, ਛੋਟੇ ਜਿਨ੍ਹਾਂ ਦੀ ਕੋਈ ਪਹੁੰਚ ਨਹੀਂ ਹੁੰਦੀ, ਉਹਨਾਂ ਨੂੰ ਫਿਰ ਉਹ ਕੱਚੀ ਥਾਂ ਹੁੰਦੀ ਹੈ।
ਹਾਂਜੀ।
ਉਹ ਕਹਿੰਦੇ ਇੱਕ ਨਾ ਇੱਕ ਬੋਰੀ ਹੁੰਦੀ, ਬੋਰੀ ਨਾਲ ਬਣਾਈਆਂ ਹੁੰਦੀਆਂ ਤੇ ਬੋਰੀਆਂ ਦੇ ਵਿੱਚ ਡੰਡਾ ਜਿਹਾ ਪਾਇਆ ਹੁੰਦਾ ਤੇ ਉਹਦੇ ਰੱਸੇ ਪਾਏ ਹੁੰਦੇ ਆ, ਜਿਵੇਂ ਆਪਾਂ ਬੀਂਡੀ ਪਾਉਣੇ ਆ।
ਅੱਛਾ ਜੀ।
ਐ ਫਿਰ ਉਹ ਬੀਂਡੀ ਪਾਈ ਜਾਂਦੀ ਹੈ। ਉਹ ਕਹਿੰਦੇ ਵੀ ਜਗ੍ਹਾ ਮਰੂਤੀ ਖਿੱਚ, ਮਰੂਤੀ ਕਾਰ ਦੇ ਹਿਸਾਬ ਨਾਲ ਮਰੂਤੀ ਖਿੱਚ, ਉੱਥੇ ਪਾਣੀ ਛਿੜਕਦੇ।
ਅੱਛਾ।
ਫਿਰ ਉਹ ਕਿਉਂਕਿ ਜਿਵੇਂ ਸਾਡੀ ਬਠਿੰਡੇ ਦਾ ਇਲਾਕਾ, ਇਧਰਲਾ ਇਲਾਕਾ ਹੈ, ਆਪਣਾ ਇਲਾਕਾ ਜਿਹੜਾ ਹੈਗਾ ਰਤੀਲਾ ਹੈ, ਤੇ ਰਤੀਲੇ ਇਲਾਕੇ ਦੇ ਉੱਤੇ ਫਿਰ ਉਹ ਮਰੂਤੀਆਂ ਵੀ ਖਿਚਾ ਗਈਆਂ, ਬੜੀ ਬੁਰੀ ਹਾਲਤ ਹੁੰਦੀ।
ਰਤੀਲਾ। ਬੁਰੀ ਹਾਲਤ ਹੈ।
ਸੋ ਕੁੱਲ ਮਿਲਾ ਕੇ ਆਪਾਂ ਦੇਖੀਏ, ਇਕੱਲੀ ਇਹ ਨਹੀਂ ਕਿ ਉਹਨੂੰ ਆ ਕੁਛ ਹੋ ਗਿਆ, ਇਹ ਤਾਂ ਅਗਲੇ ਦਿਨ ਦੇਖਿਓ ਹੋਰ ਕੀ ਕੁਛ ਹੁੰਦਾ ਹੈ ਜੀ।
ਅੱਛਾ ਢਿੱਲੋਂ ਸਾਹਿਬ, ਇੱਕ ਮੈਨੂੰ ਇਹ ਦੱਸੋ, ਵਿੱਚ ਇਹ ਸੁਣਨ ਨੂੰ ਵਿੱਚੋਂ ਬੋ ਆ ਰਹੀ ਹੈ ਵੀ ਕੁਝ ਹੋਰ ਵੀ ਚੰਗੇ ਅਫੀਸਰ, ਚੰਗੇ ਅਹੁਦਿਆਂ ਦੇ ਵਿੱਚ ਵਿਰਾਜਮਾਨ ਅਫਸਰ ਆ ਜਿਹੜੇ, ਉਹਨਾਂ ਦਾ ਵੀ ਕੁਝ ਹੈ ਇਸ ਤਰ੍ਹਾਂ ਦਾ ਕੋਈ ਲੈਣਾ ਦੇਣਾ, ਉਹਦੇ ਬਾਰੇ ਵੀ ਤੁਸੀਂ ਮਾੜਾ ਵਿਚਾਰ ਦੱਸੋ ਜੀ ਲੋਕਾਂ ਨੂੰ।
ਦੇਖੋ, ਜਦੋਂ ਕਹਿੰਦੇ ਹੁੰਦੇ ਨਾ, ਜਦੋਂ ਹਾਕਮ ਵਪਾਰੀ ਬਣ ਜੇ, ਉਦੋਂ ਸਟੇਟ ਦਾ ਉਜਾੜਾ ਹੁੰਦਾ ਹੈ।
ਜੀ। ਜੀ।
ਜਿਹੜੇ ਲਾਅ ਐਂਡ ਆਰਡਰ ਰੱਖਣ ਵਾਲੇ ਬੰਦੇ ਹੈ, ਜੇ ਉਹ ਜਾਇਦਾਦਾਂ ਬਣਾਉਣ ਲੱਗ ਜਾਣ ਤੇ ਜਾਇਦਾਦਾਂ ਦੇ ਕੰਮਾਂ ਧੰਦਿਆਂ 'ਚ ਪੈ ਜਾਣ, ਤਾਂ ਤੁਸੀਂ ਇਹ ਸਮਝੋ ਕਿ ਲਾਅ ਐਂਡ ਆਰਡਰ ਦੀ ਉਦੋਂ ਮਾੜੀ ਹਾਲਤ ਕੋਈ ਹੋ ਹੀ ਨਹੀਂ ਸਕਦੀ, ਕਿਉਂਕਿ ਲਾਅ ਐਂਡ ਆਰਡਰ ਵੱਲ ਤਾਂ ਉਹਨਾਂ ਦਾ ਕੋਈ ਧਿਆਨ ਹੀ ਨਹੀਂ ਹੁੰਦਾ।
ਹੋ ਹੀ ਨਹੀਂ ਸਕਦੀ, ਧਿਆਨ।
ਮੇਰੇ ਖਿਆਲ ਮੁਤਾਬਕ 10 ਕੁ IPS ਅਫਸਰ ਤਾਂ ਮੇਰੀ ਨਿਗਾਹ 'ਚ ਹੈ ਜਿਹੜੇ ਰਿਟਾਇਰ ਹੋ ਚੁੱਕੇ ਹੈ ਜਾਂ ਜਿਹੜੇ ਇਸ ਵੇਲੇ ਸਰਵਿਸ ਦੇ ਵਿੱਚ ਹੈ, ਜਿਹੜੇ ਜ਼ਮੀਨਾਂ ਜਾਇਦਾਦਾਂ ਦੇ ਮਾਮਲੇ ਦੇ ਵਿੱਚ ਸੌਦੇਬਾਜ਼ੀਆਂ ਕਰਦੇ ਹੈ, ਪੈਸੇ ਕਮਾਉਂਦੇ ਹੈ।
ਅੱਛਾ ਜੀ। ਅੱਛਾ ਜੀ।
ਜੇ ਆਪਾਂ ਕਹੀਏ DIG rank ਦਾ ਬੰਦਾ, DIG rank ਦਾ ਬੰਦਾ ਆਪ ਤਾਂ ਨਹੀਂ ਜਾਊਗਾ ਸ਼ਾਇਦ ਕੁਝ ਕਰੂਗਾ ਖੇਤ ਦੇ ਵਿੱਚ ਜਾ ਕੇ।
ਬਿਲਕੁਲ ਬਿਲਕੁਲ ਬਿਲਕੁਲ, ਖੇਤ ਜਾ ਕੇ।
ਜਿਨ੍ਹਾਂ ਲੋਕਾਂ ਨੂੰ ਦਬਕਾਉਣਾ, ਜਿਨ੍ਹਾਂ ਨੂੰ ਜਰਕਾਉਣਾ ਹੈ, ਉਹ ਕੰਮ ਕੌਣ ਕਰਨਗੇ? ਤਾਂ ਹੇਠਲੀ ਪੁਲਿਸ ਕਰਦੀ ਹੈ।
ਹੇਠਲੀ ਪੁਲਿਸ।
ਅੱਜ ਜੇ ਆਪਾਂ ਕਹਿ ਦਈਏ, ਮੈਂ ਇੱਕ ਮਿਸਾਲ ਦਿੰਦਾ, ਮੇਰੇ ਇੱਕ ਮਿੱਤਰ ਹੈ ਜਿਹੜੇ ਰਿਟਾਇਰਡ ਹੈ ਐਸਪੀ DSP, ਉਹਨਾਂ ਨੇ ਇੱਕ ਵਾਰੀ ਗੱਲ ਦੱਸੀ, ਉਹਨਾਂ ਨੂੰ SSP ਦਾ ਫੋਨ ਆਇਆ।
ਜੀ।
SSP ਦਾ ਫੋਨ ਆਇਆ ਕਿ ਫਲਾਨਾ ਜਿਹੜਾ ਜੱਜ ਆ ਹਾਈ ਕੋਰਟ ਦਾ, ਉਹਨਾਂ ਦੀ ਜ਼ਮੀਨ ਦਾ ਝਗੜਾ ਹੈ ਤੇ ਉਹਨਾਂ ਨੂੰ ਜ਼ਮੀਨ ਪਿੱਛੇ ਦਿੰਦੇ ਆ, ਉਹਨਾਂ ਨੂੰ ਜ਼ਮੀਨ ਅੱਗੇ ਮਿਲਣੀ ਚਾਹੀਦੀ ਹੈ, ਜੱਜ ਸਾਹਿਬ ਦੀ ਡਿਮਾਂਡ ਹੈ, ਮੈਨੂੰ ਜੱਜ ਸਾਹਿਬ ਦੀ ਮਤਲਬ ਸਿਫਾਰਿਸ਼ ਆਈ ਹੈ।
ਹੂੰ। ਜੀ।
ਉਹ ਕਹਿੰਦਾ ਜੀ ਹੋ ਜਾਊਗਾ ਕੰਮ। ਤੇ ਉਹ ਜਿਹੜੇ ਅਫਸਰ ਸਾਹਿਬ SSP ਸਾਹਿਬ ਪੁੱਛਦੇ, ਸੱਚੀ ਮੁੱਚੀ ਹੋ ਜਾਊਗਾ?
ਹੂੰ।
ਕਹਿੰਦਾ ਹਾਂਜੀ ਹੋ ਜਾਊਗਾ। ਚਲੋ ਠੀਕ ਹੈ, ਉਹਨੂੰ ਪਤਾ ਸੀ ਵੀ ਝਗੜਾ ਹੈ, ਜਿੱਥੇ ਲੱਗਿਆ ਹੁੰਦਾ ਬੰਦਾ ਉਹਨੂੰ ਪਤਾ ਜੱਜ ਕੌਣ ਹੈ ਇੱਥੋਂ ਦਾ ਕੀ ਹੈ।
ਹਾਂ ਬਿਲਕੁਲ ਜੀ, ਪਤਾ ਹੁੰਦਾ ਬਿਲਕੁਲ।
ਤਾਂ ਉਹਨੇ ਨਾਲ ਦੀ ਨਾਲ ਇਮੀਡੀਏਟ ਉਹ ਜਿਹੜਾ ਬੰਦਾ ਸੀ ਸੰਬੰਧਿਤ ਉਹਨੂੰ ਬੁਲਾਇਆ, ਉਹਨੂੰ ਕਹਿੰਦਾ ਮਿੱਤਰਾ ਗੱਲ ਸੁਣ, ਬੈਠ, ਚਾਹ ਪਾਣੀ ਪੀ, ਤੂੰ ਆ ਮੇਰਾ ਦੋਸਤ। ਉਹ ਜ਼ਮੀਨ ਜਿਹੜੀ ਹੈਗੀ ਨਾ ਜੱਜ ਵਾਲੀ, ਜੱਜ ਨੂੰ ਅਗਲੇ ਪਾਸੇ ਦੇ ਦੇ, ਚੰਗਾ ਰਹੇਗਾ, ਤੂੰ ਪਿਛਲੇ ਪਾਸੇ ਲੈ ਜਾ, ਨਹੀਂ ਤਾਂ ਸਾਰਾ ਕੁਝ ਰੁਲ ਜੂ। ਮੈਨੂੰ ਆ ਗਿਆ ਹੁਕਮ। ਹੁਣ ਤਾਂ ਮੈਂ ਤੈਨੂੰ ਭਾਈਚਾਰਕ ਤੌਰ ਤੇ ਉਹਨਾਂ ਤੇ ਫਿਰ ਪੁਲਿਸ ਬਣਨਾ ਪਊ। ਤੇ ਫਿਰ ਤੈਨੂੰ ਇਹ ਵੀ ਪਤਾ ਤੇਰੇ ਤੇ ਪਰਚੇ ਕਿੰਨੇ ਪੈ ਜਾਣਗੇ, ਕੀ ਕਾਰਵਾਈ ਹੈ। ਉਹਦਾ ਜੀ ਠੀਕ ਹੈ, ਜਿਵੇਂ ਤੁਸੀਂ ਕਰਾਉਂਗੇ ਉਵੇਂ ਹੋ ਜੂ। ਦੂਜੀ ਧਿਰ ਨੂੰ ਬੁਲਾਇਆ, ਉਹਦੇ ਜਿਹੜੇ ਜੱਜ ਸਾਹਿਬ ਦੇ ਰਿਸ਼ਤੇਦਾਰ ਸੀ ਉਹਨਾਂ ਨੂੰ ਬੁਲਾ ਕੇ, ਲਓ ਜੀ ਲਿਖ ਪੜਤ ਕਰਤੀ, ਜਾਓ ਜੀ, ਹੋ ਗਿਆ ਸਾਰਾ ਕੁਝ, ਪਟਵਾਰੀ ਤੋਂ ਕਰਵਾ ਲਓ। ਤਾਂ ਉਹਨੇ ਕਰਵਾ ਕੇ ਕੰਮ ਸਾਰਾ 1.5 ਘੰਟੇ ਚ ਕਰਤਾ। ਤਾਂ ਮੇਰੇ ਮਿੱਤਰ ਕਹਿੰਦੇ ਵੀ ਮੈਂ ਫੋਨ ਕੀਤਾ ਵੀ ਸਾਹਿਬ ਕੰਮ ਹੋ ਗਿਆ। ਉਹ ਕਹਿੰਦੇ ਸੱਚੀ ਹੋ ਗਿਆ? ਕਹਿੰਦਾ ਹਾਂਜੀ। ਕਹਿੰਦੇ ਕਿਵੇਂ ਕੀਤਾ? ਕਹਿੰਦਾ ਜੀ ਬਸ ਇਹ ਮੇਰਾ ਕੰਮ ਹੁੰਦਾ।
ਇਹ ਮੇਰਾ।
ਇਹ ਕਿਉਂਕਿ ਪੋਜ਼ਿਟਿਵ ਕੰਮ ਸੀ, ਜੱਜ ਸੀ, ਜੱਜ ਦੀ ਜ਼ਮੀਨ ਤੇ ਕਬਜ਼ਾ ਨਹੀਂ ਕਰਨਾ ਸੀ, ਉਹਦੀ ਤਾਂ ਇੱਕ ਜ਼ਮੀਨ ਜਿਹੜੀ ਜਿੱਥੇ ਉਹਦਾ ਰਾਈਟ ਬਣਦਾ ਸੀ ਉਹ ਦਵਾਉਣਾ ਸੀ। ਉੱਥੇ ਪੁਲਿਸ ਦੀ ਮਦਦ ਜੁਡੀਸ਼ੀਅਲ ਅਫਸਰ ਵੀ ਲੈ ਲੈਂਦੇ, ਪਰ ਜਦੋਂ ਕਿਸੇ ਦੀ ਜ਼ਮੀਨ ਦੇ ਉੱਤੇ ਕਬਜ਼ਾ ਕਰਨਾ ਹੁੰਦਾ, ਉਹ ਬਗੈਰ ਜਿਹੜੀ ਹੇਠਲੀ ਪੁਲਿਸ ਤੋਂ, ਐਸਐਸਪੀ ਤੋਂ ਬਗੈਰ ਕਦੇ ਵੀ ਨਹੀਂ ਹੁੰਦਾ।
ਕਬਜ਼ਾ ਕਰਨਾ। ਨਹੀਂ ਹੁੰਦਾ ਜੀ।
ਸੋ ਜਿਹੜੀ ਹੁਣ ਇਨਫੋਰਮੇਸ਼ਨ ਆ ਰਹੀ ਹੈ ਕਿ CBI ਦੀ ਰਡਾਰ ਦੇ ਉੱਤੇ ਐਚਐਸ ਭੁੱਲਰ ਤੋਂ ਬਾਅਦ ਪੰਜ ਐਸਐਸਪੀ ਰੈਂਕ ਦੇ ਅਫੀਸਰ ਹੋਰ ਹੈ।
ਅੱਛਾ ਜੀ।
ਜਿਹੜੇ ਇਹਨਾਂ ਦੇ ਮਤਹਿਤ ਰਹਿ ਚੁੱਕੇ ਆ ਜਾਂ ਮਤਹਿਤ ਸੀਗੇ ਜਾਂ ਮਤਹਿਤ ਹੈਗੇ ਸੀ। ਇਹ ਲੋਕ ਜਿਹੜੇ ਹੈਗੇ, ਇਹ ਉਹ ਲੋਕ ਹੈ ਹੁਣ, ਕਿਉਂਕਿ ਜਦੋਂ ਆਪਾਂ ਜ਼ਮੀਨ ਦੀ ਗੱਲ ਕਰਦੇ ਨਾ, ਫਤਿਹਗੜ੍ਹ ਸਾਹਿਬ ਦਾ ਇਲਾਕਾ, ਮੋਹਾਲੀ ਦਾ ਇਲਾਕਾ, ਰੋਪੜ ਦਾ ਇਲਾਕਾ, ਇਹ ਤੁਸੀਂ ਦੇਖੋ ਚੰਡੀਗੜ੍ਹ ਦਾ ਆਲਾ ਦੁਆਲਾ ਹੈ।
ਰੋਪੜ ਦਾ ਇਲਾਕਾ। ਬਿਲਕੁਲ ਜੀ।
ਚੰਡੀਗੜ੍ਹ ਦੇ ਨੇੜੇ ਹੈ, ਉੱਥੇ ਜ਼ਮੀਨਾਂ ਬਹੁਤ ਜ਼ਿਆਦਾ ਮਹਿੰਗੀਆਂ।
ਅਰਬਾਂ ਖਰਬਾਂ ਰੁਪਏ।
ਔਰ ਇਸ ਇਲਾਕੇ ਦੇ ਲੋਕ ਤੁਸੀਂ ਦੇਖੋ, ਜ਼ਿਆਦਾਤਰ ਇੱਥੋਂ ਦੇ ਲੋਕ ਜਿਹੜੇ ਹੈਗੇ ਐਨਆਰਆਈ ਹੈ, ਜਿਹੜੇ ਆਪਦਾ ਰੋਜੀ ਰੋਟੀ ਕਮਾਉਣ ਵਾਸਤੇ ਬਾਹਰ ਗਏ ਸੀ।
ਗਏ।
ਬਾਹਰ ਜਾ ਕੇ ਉਹ ਐਸਟੈਬਲਿਸ਼ ਹੋ ਗਏ, ਜਿਨ੍ਹਾਂ ਦੀ ਦੂਜੀ ਪੀੜ੍ਹੀ ਹੋ ਗਈ। ਉਹਨਾਂ ਦੇ ਮਤਲਬ ਬੱਚੇ ਵਗੈਰਾ ਹੋ ਗਏ, ਉਹਨਾਂ ਦੀ ਦੂਜੀ ਪੀੜ੍ਹੀ ਹੋ ਗਈ ਨਾ ਉਹ।
ਬਿਲਕੁਲ ਜੀ, ਬਿਲਕੁਲ।
ਉਹਨਾਂ ਨੇ ਉੱਥੇ ਉਹ ਨਾ ਉਹਨਾਂ ਨੇ ਬੱਚਿਆਂ ਨੇ ਉਹਨਾਂ ਨਾਲ ਕਰਨਾ, ਇੱਥੇ ਜਿਹਦੇ ਕੋਲੇ ਜ਼ਮੀਨ ਸੀ ਉਹ ਜ਼ਮੀਨਾਂ ਤੇ ਕਬਜ਼ੇ ਕਰੀ ਬੈਠੇ। ਉਹ ਜਿਹੜੇ ਕਬਜ਼ੇ ਛੁਡਵਾਉਣ ਵਾਸਤੇ ਉਹ ਲੋਕ ਉਹ ਹੈ, ਇਹ ਇਨਫੋਰਮੇਸ਼ਨ ਵੀ ਇਹਨਾਂ ਦੇ ਕੋਲੇ ਆ ਚੁੱਕੀ ਹੈ।
ਆ ਚੁੱਕੀ ਹੈ।
CBI ਵਾਲਿਆਂ ਕੋਲੇ। ਔਰ CBI ਵਾਲਿਆਂ ਨੇ ਹੁਣ ਜਿਹੜੇ ਲਾਕਰ ਖੋਲ੍ਹੇ ਨਾ, ਉਹ ਜਿਹੜੇ ਪ੍ਰਾਪਰਟੀ ਦੇ ਕਾਗਜ਼ ਦੇਖਣਗੇ, ਕਿੱਥੋਂ ਕਿੱਥੋਂ ਦੀਆਂ ਪ੍ਰਾਪਰਟੀ, ਕਿਹਦੀਆਂ ਕਿਹਦੀਆਂ ਪ੍ਰਾਪਰਟੀਆਂ, ਫਿਰ CBI ਵਾਲਿਆਂ ਨੇ ਉਹਨਾਂ ਨਾਲ ਰਿਲੇਟਡ ਜਿਹੜੇ ਬੰਦੇ ਆ ਉਹ ਹੈ।
ਅੱਛਾ ਜੀ।
ਨਾਲ ਇੱਕ ਇਹ ਵੀ ਜਾਣਕਾਰੀ ਮਿਲੀ ਹੈ ਕਿ ਜਿਹੜਾ ਕ੍ਰਿਸ਼ਨੂ ਹੈ, ਉਹਦੇ ਤੇ ਪ੍ਰੈਸ਼ਰ ਪੈ ਰਿਹਾ। ਉਹ ਕਹਿੰਦੇ ਬਹੁਤ ਇਸ ਵੇਲੇ ਘਬਰਾਹਟ ਦੇ ਵਿੱਚ ਹੈ, ਉਹ ਤੇ ਪ੍ਰੈਸ਼ਰ ਪੈ ਰਿਹਾ ਕਿ ਤੂੰ ਵਾਅਦਾ ਮਾਫ ਗਵਾਹ ਬਣ, ਸਰਕਾਰੀ ਗਵਾਹ ਬਣ। ਸੰਭਾਵਨਾ ਇਹ ਹੈ ਕਿ ਉਹ ਸਰਕਾਰੀ ਗਵਾਹ ਬਣ ਜੇ। ਜੇ ਉਹ ਸਰਕਾਰੀ ਗਵਾਹ ਬਣ ਗਿਆ ਤਾਂ ਪ੍ਰਵਿੰਦਰ, ਤਾਂ ਫਿਰ ਤਾਂ ਇਹਨਾਂ ਨੂੰ ਕੋਈ ਮਤਲਬ ਥਾਂ ਹੀ ਨਹੀਂ ਹੈ ਬਚਣ ਨੂੰ।
ਅੱਛਾ ਜੀ।
ਵੈਸੇ ਜਿਸ ਕਿਸਮ ਦਾ ਇਹ ਬਣਿਆ ਹੋਇਆ ਤੁਹਾਡਾ ਕੇਸ ਬਣਿਆ ਹੋਇਆ, ਮੈਨੂੰ ਇਹ 'ਚ ਕੋਈ ਗੁੰਜਾਇਸ਼ ਨਹੀਂ ਲੱਗਦੀ, ਕਿਉਂਕਿ ਸੋਰਸਸ ਤੋਂ ਬਾਅਦ ਪ੍ਰਾਪਰਟੀ ਵਾਲੇ ਮਾਮਲੇ 'ਚ ਤਾਂ ਜੇ ਆਉਣਾ ਈਡੀ ਵਾਲਿਆਂ ਨੇ।
ਆਉਣਾ ਹੈ। ਬਿਲਕੁਲ ਜੀ।
ਈਡੀ ਦੇ, ਮੈਂ ਅੱਜ ਕਿਸੇ ਸੱਜਣ ਨੂੰ ਸੁਣ ਰਿਹਾ ਸੀ ਵੀ ਕਈ ਵਾਰੀ ਇਹ ਮੰਨਿਆ ਜਾਂਦਾ ਕਿ ਈਡੀ ਸਿਰਫ ਤੇ ਸਿਰਫ ਫੋਰਨ ਦੇ ਮਾਮਲਿਆਂ ਨੂੰ ਡੀਲ ਕਰਦੇ ਆ। ਨਹੀਂ।
ਨਹੀਂ।
ਜਦੋਂ ਕਿਸੇ ਬੰਦੇ ਦੇ ਕੋਲੇ ਸਾਧਨਾਂ ਤੋਂ ਵੱਧ ਪੈਸਾ ਆ ਜੇ, ਉਹ ਪੈਸਾ ਕਿੱਥੋਂ ਆਇਆ?
ਕਿੱਥੋਂ ਆਇਆ, ਬਿਲਕੁਲ।
ਇਸ ਮਾਮਲੇ ਨੂੰ ਵੀ ਆਪਾਂ ਉਹਨੂੰ ਕਹਾਂਗੇ ਕਿ ਕਾਲਾ ਧਨ ਹੈ, ਉਹ ਕਾਲੇ ਧਨ ਨੂੰ ਚਿੱਟਾ ਕਰਨ ਦੇ ਮਾਮਲੇ ਦੇ ਵਿੱਚ ਜਿਹੜਾ ਨਾ ਉਹ ਕੇਸ ਦਰਜ ਕਰਦੀ ਈਡੀ ਅਲੱਗ। ਉਹਨਾਂ ਨੇ ਵੀ ਆਉਣਾ ਹੈ। ਪਰ ਉਹ ਤੋਂ ਪਹਿਲਾਂ CBI ਜਿਹੜਾ ਬੜਾ ਮਜ਼ਬੂਤ ਕੇਸ ਬਣਾ ਰਹੀ ਹੈ, ਅਗਲੇ ਦਿਨਾਂ ਦੇ ਵਿੱਚ ਕੁਝ ਮਤਲਬ ਅਤਕਥਨੀ ਨਹੀਂ ਹੋਊਗਾ ਜੇ ਅਗਲੇ ਦਿਨਾਂ 'ਚ ਕੁਝ ਹੋਰ ਅਫਸਰ ਵੀ CBI ਦੇ ਸ਼ਿਕੰਜੇ 'ਚ ਆ ਜਾਣ। ਹਾਂਜੀ ਹਾਂਜੀ।
ਅੱਛਾ ਢਿੱਲੋਂ ਸਾਹਿਬ, ਚਲੋ ਇਹ ਸਾਰਾ ਆਪਾਂ ਇਹਨਾਂ ਦੇ ਭੁੱਲਰ ਸਾਹਿਬ ਤੇ ਕਰ ਰਹੇ ਹਾਂ, ਤੁਹਾਡੀ ਤਾਂ ਚਲੋ ਜਾਣ ਪਛਾਣ ਬਹੁਤ ਹੈ, ਤੁਹਾਨੂੰ ਜਾਣਦੇ ਆ, ਸੋਰਸ ਬਹੁਤ ਹੈ ਤੁਹਾਡੇ, ਤੁਹਾਨੂੰ ਦੱਸਦੇ ਰਹਿੰਦੇ ਆ। ਭੁੱਲਰ ਸਾਹਿਬ ਉਹ ਦਿੱਲੀ ਜੇਲ੍ਹ ਦੇ ਵਿੱਚ ਹੈ ਜੀ, ਚੰਡੀਗੜ੍ਹ ਜੇਲ੍ਹ, ਬੜੈਲ ਜੇਲ੍ਹ ਦੇ ਵਿੱਚ ਹੈ, ਤਾਂ ਉਹ ਮਿਲਣ ਵਾਸਤੇ ਉਹਨਾਂ ਨੂੰ ਕੋਈ ਅੱਜ ਤੱਕ ਪਹੁੰਚਿਆ ਕੋਈ ਕਿ ਕੋਈ ਗਿਆ ਹੀ ਨਹੀਂ, ਪੁੱਛਿਆ ਹੀ ਨਹੀਂ, ਮਗਰੋਂ ਬਾਤ ਹੀ ਨਹੀਂ ਪੁੱਛੀ ਕਿਸੇ ਨੇ?
ਚੰਡੀਗੜ੍ਹ ਨਹੀਂ, ਪਹਿਲੇ ਇੱਕ ਦੋ ਕੁ ਦਿਨ ਤਾਂ ਬਹੁਤ ਬੁਰੀ ਹਾਲਤ ਰਹੀ ਹੈ ਉਹਨਾਂ ਦੀ, ਮਿਲਣ ਵਾਸਤੇ ਕੋਈ ਵੀ ਨਹੀਂ ਗਿਆ। ਹਾਲਾਂਕਿ ਉਹਨਾਂ ਦਾ ਬੇਟਾ ਵਕੀਲ ਹੈ ਤੇ ਵਕੀਲ ਵੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਉਹ ਡਬਲ ਏਜੀ ਹੈ।
ਅੱਛਾ ਜੀ।
ਔਰ ਡਬਲ ਏਜੀ ਵੀ ਉਹ ਬੜੀ ਪ੍ਰੋਮੀਨੈਂਟ ਪੋਸਟ ਹੁੰਦੀ ਹੈ, ਸਰਕਾਰੀ ਵਕੀਲ ਬਹੁਤ ਵੱਡੀ ਗੱਲ ਹੁੰਦੀ ਹੈ, ਪੁਲਿਸ ਉਹਦੀ ਕਦੇ ਮੋੜਦੀ ਨਹੀਂ, ਜੇ ਚਾਹੁੰਦੇ ਤਾਂ ਜਦੋਂ ਮਰਜ਼ੀ ਜਾ ਸਕਦੇ ਸੀ।
ਜੀ।
ਕਿਉਂਕਿ ਚੰਡੀਗੜ੍ਹ ਪੁਲਿਸ ਜਿਹੜੀ ਹੈਗੀ ਹੈ ਜੇਲ੍ਹ, ਭਾਵੇਂ ਉਹ ਯੂਨੀਅਨ ਟੈਰੀਟਰੀ ਹੈ, ਲੇਕਿਨ ਹਾਈ ਕੋਰਟ ਹੀ ਡੀਲ ਕਰਦੀ ਹੈ।
ਅੱਛਾ ਜੀ।
ਪੰਜਾਬ ਤੇ ਹਰਿਆਣਾ ਹਾਈ ਕੋਰਟ ਹੀ ਡੀਲ ਕਰਦੀ ਹੈ ਤੇ ਉਹਨਾਂ ਦੇ ਕੇਸ ਵੀ ਜਿਹੜੇ ਆ ਉਹਨਾਂ ਕੋਲੇ ਜਾਂਦੇ ਜਾਂਦੇ ਆ ਅਦਾਲਤਾਂ 'ਚ।
ਬਿਲਕੁਲ।
ਤੇ ਉੱਥੇ ਸਰਕਾਰੀ ਵਕੀਲ ਨੂੰ ਤਾਂ ਲੋਕ ਭਾਲਦੇ ਫਿਰਦੇ ਆ, ਉਹ ਵੀ ਨਹੀਂ ਗਏ। ਪਰ ਹੁਣ 2 ਕੁ ਦਿਨਾਂ ਬਾਅਦ ਕੱਲ ਮਤਲਬ ਪਤਾ ਲੱਗਿਆ ਕਿ ਉਹ ਉਹਨਾਂ ਦੇ ਪੁੱਤਰ ਗਏ ਹੈ, ਮਿਲ ਕੇ ਆਏ ਹੈ। ਉਹ ਤੋਂ ਬਾਅਦ ਉਹਨਾਂ ਦੇ ਫਾਦਰ ਵੀ ਗਏ ਹੈ।
ਅੱਛਾ ਜੀ।
ਮਹਲ ਸਿੰਘ ਭੁੱਲਰ ਜਿਹੜੇ ਪੰਜਾਬ ਦੇ DGP ਰਹੇ ਹੈ, ਪਹਿਲਾਂ ਮਹਲ ਸਿੰਘ ਭੁੱਲਰ ਆਰਮੀ 'ਚ ਹੁੰਦੇ ਸੀ।
ਠੀਕ ਹੈ ਜੀ।
ਆਰਮੀ ਦੇ ਵਿੱਚ ਉਹਨਾਂ ਨੇ ਮਤਲਬ ਜਿਹੜੀ 65 ਵਾਲੀ ਜੰਗ ਵੀ ਲੜੀ ਸੀ। 65 ਵਾਲੀ ਜੰਗ ਤੋਂ ਬਾਅਦ ਫਿਰ ਉਹ ਜਿਹੜੇ ਆ ਗਏ ਸੀ ਇਧਰ ਆ ਕੇ, ਫਿਰ ਉਹਨਾਂ ਨੇ ਦੁਬਾਰਾ IPS ਕੀਤੀ, ਉਹ SSP ਲੱਗ ਗਏ, SSP IPS ਤੋਂ ਬਾਅਦ ਫਿਰ ਉਹ ਚੱਲ ਕੇ DGP ਲੱਗ ਗਏ ਸੀ।
ਜੀ।
ਔਰ ਹੁਣ ਬਜ਼ੁਰਗ ਹੈਗੇ ਆ, ਉਮਰ ਘਰੇ ਆ, ਕੱਲ ਜਦੋਂ ਗਏ ਉਹ ਮਿਲ ਕੇ ਆਏ ਹੈ। ਲੇਕਿਨ ਜਿਹੜਾ ਵੱਡਾ ਬੰਦਾ ਆਪ ਅਫਸਰ ਰਿਹਾ ਹੁੰਦਾ ਐਡਾ ਵੱਡਾ, ਉਹਨੂੰ ਸਾਰੇ ਹਾਲਾਤਾਂ ਦਾ ਪਤਾ ਹੁੰਦਾ ਉਹ ਕਹਿੰਦੇ ਜਦੋਂ ਗਏ ਉਦੋਂ ਤਾਂ ਠੀਕ ਠਾਕ ਸੀ।
ਜੀ।
ਜੋ ਮੇਰੀ ਇਨਫੋਰਮੇਸ਼ਨ ਜੋ ਮਿਲੀ ਆਪਣੇ ਸੱਜਣਾ ਮਿੱਤਰਾਂ ਤੋਂ, ਕੁਝ ਪੱਤਰਕਾਰ ਭਾਈਚਾਰੇ ਤੋਂ ਵੀ ਮਿਲੀ ਹੈ, ਕੁਝ ਦੂਜਿਆਂ ਤੋਂ ਵੀ, ਜਦੋਂ ਜੇਲ੍ਹ ਤੋਂ ਵਾਪਸ ਆਏ ਨਾ ਸਰਦਾਰ ਮਹਿਲ ਸਿੰਘ ਭੁੱਲਰ, ਉਦੋਂ ਉਦਾਸ ਬਹੁਤ ਸੀ ਤੇ ਉਹਨਾਂ ਦੀਆਂ ਅੱਖਾਂ ਜਿਹੜੀਆਂ ਉਹ ਥੋੜ੍ਹੀਆਂ ਜਿਹੀਆਂ ਨਮ ਸੀ।
ਨਮ ਸੀ।
ਕਿਉਂਕਿ ਜਦੋਂ ਅਗਲਾ ਵੇਖਦਾ ਵੀ ਪੁੱਤ ਨੂੰ ਮੈਂ ਲਿਖਾਇਆ ਪੜ੍ਹਾਇਆ, ਇਹਨੂੰ ਮੈਂ ਡਿਪਟੀ ਭਰਤੀ ਕਰਵਾਇਆ ਚੰਗੇ ਕੰਮ ਵਾਸਤੇ, ਇਹ ਤਾਂ ਅਸੀਂ ਵੀ ਚਲੋ ਇੱਜ਼ਤ ਬਣਾਵੇ। ਚਲੋ ਪੈਸੇ ਵੀ ਕਮਾਉਂਦੇ ਆ ਲੋਕ, ਇਹ ਨਹੀਂ ਕਿ ਇਕੱਲਾ ਮਾਲ ਸਿੰਘ ਆਪਣੇ ਹਰਚਰਨ ਸਿੰਘ ਭੁੱਲਰ ਹੀ ਕਮਾਉਂਦਾ ਪੈਸੇ, ਹੋਰ SSP ਵੀ ਕਮਾਉਂਦੇ, IPS ਅਫਸਰ ਕਮਾਉਂਦੇ ਆ।
ਹਰਚਰਨ ਸਿੰਘ। ਜੀ।
ਵੱਡੀਆਂ ਵੱਡੀਆਂ ਜਿਹੜੀਆਂ ਬਿਲਡਿੰਗਾਂ ਦੇਖ ਲਓ, ਇਹਨਾਂ ਦੇ ਤੁਸੀਂ ਖਰਚੇ ਦੇਖ ਲਓ। ਜਿਹੜਾ ਬੰਦਾ ਇਮਾਨਦਾਰ ਹੈ ਨਾ, ਇਮਾਨਦਾਰ ਤਾਂ ਜੇ SSP ਲੱਗਿਆ ਹੋਵੇ, SSP ਦੇ ਕੋਲੇ ਵੀ 25-26 ਤਾਰੀਖ ਨੂੰ ਮਤਲਬ ਜਿਹੜੇ ਤਨਖਾਹ ਦੇ ਪੈਸੇ ਮੁੱਕ ਜਾਂਦੇ।
ਮੁੱਕ ਜਾਂਦੇ ਆ, ਮੁੱਕ।
ਮੈਂ ਇਹੋ ਜਿਹੇ ਅਫਸਰਾਂ ਨੂੰ ਜਾਣਦਾ ਜਿਹੜੇ DGP level ਤੇ ਪਹੁੰਚੇ ਹੋਏ ਹੈ, ADGP level ਤੇ ਪਹੁੰਚੇ ਹੋਏ ਹੈ। ਉਹ ਕਹਿੰਦੇ ਵੀ ਆਖਰੀ ਦਿਨਾਂ ਦੇ ਵਿੱਚ ਆ ਕੇ ਉਹਨਾਂ ਦੇ ਕੋਲ ਪੈਸੇ ਨਹੀਂ ਹੁੰਦੇ ਤੇ ਉਹ ਆਪਣੇ ਲੀਡਰਾਂ ਨੂੰ ਕਹਿੰਦੇ ਯਾਰ ਕੁਝ ਮੈਨੂੰ ਦੇ, ਤੈਨੂੰ ਮੈਂ ਤਨਖਾਹ ਤੇ ਕੱਟ ਲਈ।
ਤਨਖਾਹ ਦੇ ਦੇ।
ਇਹ ਹਾਲਤ ਹੁੰਦੀ ਉਹਨਾਂ ਦੀ।
ਬਿਲਕੁਲ।
ਜਿਨ੍ਹਾਂ ਦੇ ਕੋਲ ਪ੍ਰਾਪਰਟੀਆਂ ਬਣਦੀਆਂ, ਇਕੱਲਾ ਮਾਲ ਸਿੰਘ ਆਪਣਾ ਹਰਚਰਨ ਸਿੰਘ ਭੁੱਲਰ ਥੋੜਾ, ਹੋਰ ਵੀ ਬਹੁਤ ਸਾਰੇ ਹੈਗੇ।
ਹਰਚਰਨ ਸਿੰਘ। ਜੀ।
ਪਰ ਇੱਕ ਗੱਲ ਦੀ ਨਿਰੇਖ ਤੱਕ ਤੁਰੇ ਜਾਂਦੇ ਨੂੰ ਤੁਹਾਨੂੰ ਕੁੱਤਾ ਵੱਢ ਲੇ, ਉਹ ਤਾਂ ਕੁੱਤੇ ਦਾ ਵੱਢਿਆ ਕਹਿ ਦਿੰਦੇ ਆ।
ਹਾਂ, ਬਿਲਕੁਲ ਜੀ। ਕਹਿ ਦਿੰਦੇ ਆ।
ਤੇ ਜਦੋਂ ਹਲਕਿਆ ਕੁੱਤਾ ਵੱਢਦਾ ਨਾ, ਉਹ ਫਿਰ ਉਹ ਬਹੁਤ ਮਾੜੀ ਗੱਲ ਕਰਦਾ।
ਵੱਢਦਾ ਜੀ।
ਜਦੋਂ ਬੰਦਾ ਹਲਕ ਜੇ, ਜਦੋਂ ਬੰਦਾ ਹਲਕ ਜੇ, ਉਹ ਸਭ ਤੋਂ ਖਤਰਨਾਕ ਹੁੰਦਾ, ਸਭ ਤੋਂ ਮਾੜਾ ਹੁੰਦਾ।
ਖਤਰਾ।
ਇਹਨੂੰ ਮੈਂ ਕਹੂੰਗਾ ਵੀ ਤਾਂ ਹਲਕਾ ਹੋ ਗਿਆ ਇਹੋ ਜਿਹੇ ਬੰਦਿਆਂ ਨੂੰ। ਅਗਲੀ ਗੱਲ ਮੇਰੀ ਇਹ ਸਮਝ ਹੈ ਕਿ ਪੰਜਾਬ ਪੁਲਿਸ ਦਾ ਜਿਹੜਾ ਇਹ ਹਾਲ ਹੋਇਆ ਹੈ, ਇਹ ਇਸ ਕਰਕੇ ਹੋਇਆ ਕਿ ਕੋਈ ਚੈੱਕ ਹੈ ਨਹੀਂ ਕੋਈ।
ਜੀ।
ਜਿਹੜੀ ਚੈੱਕ ਚਾਹੀਦੀ ਹੈ।
ਬਿਲਕੁਲ ਜੀ।
ਪੰਜਾਬ ਦੇ ਵਿੱਚ ਖਾੜਕੂਵਾਦ ਆਉਣ ਤੋਂ ਪਹਿਲਾਂ ਜਾਂ ਅੱਤਵਾਦ ਆਉਣ ਤੋਂ ਪਹਿਲਾਂ ਹਰ ਜ਼ਿਲ੍ਹੇ ਦੇ ਐਸਐਸਪੀ ਦੀ ਜਿਹੜੀ ACR ਹੈ, ਜਿਹਨੂੰ ਆਪਾਂ ਕਹਾਂਗੇ ਉਹਦੀ ਐਨੂਅਲ ਕਨਫੀਡੈਂਸ਼ੀਅਲ ਰਿਪੋਰਟ, ਉਹ ਡੀਸੀ ਲਿਖਦਾ ਹੁੰਦਾ ਸੀ।
ਜੀ। ਜੀ। ਠੀਕ ਹੈ ਜੀ।
ਉਹ ਡੀਸੀ ਲਿਖਦਾ ਹੁੰਦਾ ਸੀਗਾ, ਡੀਸੀ ਲਿਖਦਾ ਸੀ ਇਹਦਾ ਕੰਮ ਕਿਹੋ ਜਿਹਾ ਹੈ। ਤਾਂ ਉਹ ਡੀਸੀ ਤੋਂ ਡਰਦਾ ਹੁੰਦਾ ਸੀ ਐਸਐਸਪੀ। ਐਸਐਸਪੀ ਆਪਣੇ ਪੱਧਰ ਦੇ ਉੱਤੇ ਇੱਕ ਪ੍ਰਪੋਜ਼ਲ ਬਣਾਉਂਦਾ ਕਿ ਇਹਨਾਂ ਨਾਲ ਐਸਐਚਓ ਦੀ ਬਦਲੀ ਕਰਨੀ ਹੈ ਜੀ, ਇਹਨੂੰ ਇੱਥੇ ਲਾਉਣਾ ਹੈ, ਤੇ ਉਹ ਫਿਰ ਉਹਦੀ ਪ੍ਰਵਾਨਗੀ ਲੈਣੀ ਪੈਂਦੀ ਸੀ ਡੀਸੀ ਤੋਂ ਕਿਉਂਕਿ ਡੀਸੀ ਡਿਸਟ੍ਰਿਕਟ ਮੈਜਿਸਟ੍ਰੇਟ ਵੀ ਹੈ।
ਜੀ। ਜੀ। ਮੈਜਿਸਟ੍ਰੇਟ।
ਪਰ ਜਦੋਂ ਖਾੜਕੂਵਾਦ ਦਾ ਦੌਰ ਆਇਆ ਨਾ, ਪੁਲਿਸ ਕੋਲ ਪਾਵਰਾਂ ਦੀ ਲੋੜ ਸੀ, ਉਦੋਂ ਕਹਿੰਦੇ ਵੀ ਇਹ ਜਿਹੜੇ ਸਿਵਲ ਅਫਸਰ ਆ, ਸਾਨੂੰ ਇਹ ਪਾਵਰਾਂ ਦਿੰਦੇ ਨਹੀਂ। ਇਹ ਫਿਰ ਇਹਨਾਂ ਨੂੰ ਆਪ ਹੀ ਸਾਰੀਆਂ ਪਾਵਰਾਂ ਦੇ ਦਿੱਤੀਆਂ ਸੀ ਵੀ ਤੁਸੀਂ ਕਰਨਾ ਜੋ ਕੁਝ ਕਰਨਾ। ਤੇ ਫਿਰ ਤਾਂ ਦੇਖਿਆ ਵੀ ਡੀਸੀ ਵਗੈਰਾ ਨੂੰ ਵੀ ਇਹ ਦੱਬ ਲੈਂਦੇ ਸੀ ਵੀ ਤੁਸੀਂ ਆਹ ਕੰਮ ਕਰਨਾ।
ਦੱਬ ਲੈਂਦੇ।
ਤੇ ਮੇਰੇ ਖਿਆਲ ਮੁਤਾਬਕ ਜੇ ਪੁਲਿਸ ਨੂੰ ਠੀਕ ਕਰਨਾ ਨਾ, ਤਾਂ ਜਿਹੜੀ ਪੁਰਾਣੀ ਪ੍ਰਣਾਲੀ ਹੈ, ਉਹੀ ਫਿਰ ਲਾਗੂ ਕਰਨੀ ਪੈਣੀ ਹੈ। ਅੰਗਰੇਜ਼ ਕੋਈ ਬੇਵਕੂਫ ਨਹੀਂ ਸੀ, ਉਹ ਇਸ ਦੇਸ਼ ਦੇ ਉੱਤੇ 100 ਸਾਲ ਰਾਜ ਕਰਕੇ ਗਏ ਹੈ।
ਰਾਜ ਕਰਕੇ ਗਏ।
ਪੰਜਾਬ 'ਚ ਹੀ ਕੀਤਾ 100 ਸਾਲ, ਤਾਂ ਦੂਜੇ ਦਾ ਮੇਰੇ ਖਿਆਲ 200 ਸਾਲ ਕੀਤਾ ਹੈ।
ਬਿਲਕੁਲ ਜੀ।
ਉਹ ਜਿਹੜੇ ਐਡੇ ਐਡੇ ਸੀ, ਉਹਨਾਂ ਨੇ ਜਿਹੜਾ ਸਿਸਟਮ ਬਣਾਇਆ ਸੀ, ਅਸੀਂ ਉਹ ਸਿਸਟਮ ਤਹਿਸ ਨਹਿਸ ਕਰਤਾ।
ਬਣਾਇਆ ਸੀ,
ਇਸੇ ਕਰਕੇ ਆਫਤ ਆਪੀ ਪਈ ਹੈ ਤੇ ਅੰਨ੍ਹੀ ਨੂੰ ਬੋਲਾ ਘੜੀਸੀ ਫਿਰਦਾ, ਕੋਈ ਪਤਾ ਨਹੀਂ ਲੱਗਦਾ।
ਪਤਾ ਲੱਗਦਾ ਜੀ। ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ। ਤੁਸੀਂ ਵੇਖ ਰਹੇ ਹੋ Bakhtaur Dhillon ਫੇਸਬੁੱਕ ਪੇਜ, ਨਾਲ ਇੰਸਟਾਗ੍ਰਾਮ, YouTube, ਵੱਧ ਤੋਂ ਵੱਧ ਸਾਡਾ ਫਾਲੋ, ਸ਼ੇਅਰ ਤੇ ਸਬਸਕ੍ਰਾਈਬ ਜਰੂਰ ਕਰਿਆ ਕਰੋ। ਔਰ ਅਗਰ ਸੁਝਾਅ ਹੁੰਦਾ, ਸੁਝਾਅ ਤੁਹਾਡੇ ਆਉਂਦੇ ਆ, ਸਾਨੂੰ ਪਤਾ ਲੱਗਦਾ, ਅਸੀਂ ਪੜ੍ਹਦੇ ਆ, ਸੁਣਦੇ ਆ ਤੇ ਚੰਗੇ ਲੱਗਦੇ ਤੁਹਾਡੇ ਸੁਝਾਅ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।